ਸਤਿ ਸ਼੍ਰੀ ਅਕਾਲ ਗਾਇਜ਼, ਇਸ ਟਾਈਮ ਮੈਂ ਥੋੜਾ ਜਿਹਾ ਟ੍ਰੈਫਿਕ 'ਚ ਫਸਿਆ ਹੋਇਆ। You know Delhi the traffic. ਲੱਗ ਜਾ ਭਰਾਵਾ, ਨਾ ਤੂੰ ਜਾਣਾ ਨਾ ਜਾਣ ਦਿੰਦਾ। ਸੋ ਗਾਇਜ਼, ਹੁਣੇ ਮੈਂ ਜਾ ਰਿਹਾ ਗੱਡੀ ਦਾ ਥੋੜਾ ਜਿਹਾ ਕੰਮ ਕਰਾਉਣ। ਗੱਡੀ ਥੋੜੇ ਇੱਕ ਦਿਨਾਂ ਤੋਂ ਜਰਕ ਮਾਰ ਰਹੀ ਹੈ। ਗੱਲ ਇਹ ਹੈ ਕਿ ਥੋੜੀ ਜਰਕਿੰਗ ਹੋ ਰਹੀ ਹੈ ਗੱਡੀ 'ਚ ਤੇ ਮੈਂ ਅਹ, ਮੇਰੇ ਮਕੈਨਿਕ ਨੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਆ ਜਾਓ। ਤੋ ਮੈਂ ਥੋੜੇ ਜਿਹੇ ਵੀਡੀਓਜ਼ ਵੀ ਦੇਖੇ। ਵੀਡੀਓਜ਼ ਦੇ ਵਿੱਚ ਮੈਨੂੰ ਇਹ ਪਤਾ ਲੱਗਿਆ ਕਿ ਗੱਡੀ ਜਰਕ ਉਦੋਂ ਮਾਰਦੀ ਆ ਜਦੋਂ ਇਹਦੀ ਜਾਂ ਤਾਂ ਇਗਨੀਸ਼ਨ ਕੋਇਲ 'ਚ ਪ੍ਰੋਬਲਮ ਹੋਵੇ, ਜਾਂ ਇਹਦੇ ਥਰੋਟਲ ਬਾਡੀ 'ਚ ਪ੍ਰੋਬਲਮ ਹੋਵੇ ਤੇ ਜਾਂ ਫਿਰ ਇਹਦੇ ਪ੍ਰੋਬਲਮ ਹੋਏ ਸਪਾਰਕ ਪਲੱਗ 'ਚ। ਹੁਣ ਦੇਖਦੇ ਆ ਉੱਥੇ ਜਾ ਕੇ ਕਿ ਕੀ ਪ੍ਰੋਬਲਮ ਹੈ, ਕੀ ਹੈ। ਸੋ ਤੁਸੀਂ ਵੀ ਦੇਖੋ ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਇੱਦਾਂ ਹੀ। ਟ੍ਰੈਫਿਕ ਤੋਂ ਆਪਾਂ ਬਾਹਰ ਨਿਕਲ ਆਏ ਆ ਤੇ ਉਸ ਤੋਂ ਬਾਅਦ ਮੈਂ ਮਤਲਬ ਮੇਰਾ ਗੂਗਲ ਮੈਪਸ ਜਿਹੜਾ ਸੀ ਉਹ ਥੋੜਾ ਜਿਹਾ ਪ੍ਰੋਬਲਮ ਦੇਣ ਲੱਗ ਗਿਆ ਨੈਟਵਰਕ ਇਸ਼ੂਜ਼ ਕਰਕੇ। ਸੋ ਮੈਂ ਗਲੀਆਂ ਗਲੀਆਂ ਦੇ ਵਿੱਚ ਦੀ ਹੋ ਹੋ ਕੇ ਤੇ ਹੁਣ ਪਹੁੰਚ ਗਿਆ ਆਲਮੋਸਟ ਜਿੱਥੇ ਮੈਂ ਪਹੁੰਚਣਾ ਸੀ। ਥੋੜੀ ਦੂਰੀ ਤੇ ਇੱਥੋਂ ਮਕੈਨਿਕ ਸ਼ਾਪ ਹੈ, ਸੋ ਉੱਥੋਂ ਆਪਾਂ ਚੈੱਕ ਕਰਾਉਂਦੇ ਹਾਂ ਕੀ ਪ੍ਰੋਬਲਮ ਹੈ ਗੱਡੀ ਦੇ ਵਿੱਚ। ਥੋੜਾ ਟਾਇਰਿੰਗ ਤਾਂ ਹੈ ਦਿੱਲੀ ਦੇ ਵਿੱਚ ਟਰੈਵਲ ਕਰਨਾ ਬਾਏ ਕਾਰ, ਥੋੜਾ ਜਿਹਾ ਹੈ ਤੰਗ ਕਰਨ ਵਾਲੀ ਚੀਜ਼ ਹੈ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਥੋੜੀ ਥੋੜੀ ਦੂਰੀ ਤੇ ਜਾਣ ਲਈ, ਪੰਜ ਦਸ ਪੰਦਰਾਂ ਕਿਲੋਮੀਟਰ ਜਾਣ ਲਈ ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਉਸ ਮਾਰਕੀਟ ਦੇ ਵਿੱਚ ਜਿੱਥੇ ਆਪਾਂ ਗੱਡੀ ਰਿਪੇਅਰ ਕਰਾਉਣੀ ਆ। ਇੱਥੇ ਤੁਸੀਂ ਦੇਖ ਹੀ ਲਓ, ਸੱਜੇ ਵੀ ਗੱਡੀਆਂ ਖੜੀਆਂ ਹੋਈਆਂ, ਖੱਬੇ ਵੀ ਗੱਡੀਆਂ ਖੜੀਆਂ ਹੋਈਆਂ। ਬਹੁਤ ਜ਼ਿਆਦਾ ਇੱਥੇ ਕੰਮ ਹੁੰਦਾ ਗੱਡੀਆਂ ਦਾ। ਮੇਨਲੀ ਇੱਥੇ ਕੰਮ ਹੁੰਦਾ ਇੰਜਨ ਦਾ, ਲਾਈਕ ਤੁਸੀਂ ਇੰਜਨ 'ਚ ਕੋਈ ਪ੍ਰੋਬਲਮ ਆ ਰਹੀ ਆ ਤਾਂ ਉਹ ਹੋ ਜਾਊਗਾ। ਸਪੇਅਰ ਪਾਰਟਸ ਦੀਆਂ ਸ਼ਾਪਸ ਵੀ ਨੇੜੇ ਹੀ ਨੇ ਤੇ ਜੋ ਸਪੇਅਰ ਪਾਰਟ ਲੱਗਦਾ ਉਹ ਉੱਥੇ ਮਿਲ ਜਾਂਦਾ। ਹੋਰ ਇੱਥੇ ਕੰਮ ਹੁੰਦਾ ਡੈਂਟਿੰਗ ਪੇਂਟਿੰਗ ਦਾ ਕੰਮ ਹੋ ਜਾਂਦਾ ਤੇ ਰਬਿੰਗ ਪੋਲਿਸ਼ਿੰਗ ਵੀ ਉਹ ਕਰਕੇ ਦੇ ਦਿੰਦੇ ਆ ਨਾਲ ਹੀ। ਜੇ ਤੁਸੀਂ ਲਾਈਟਿੰਗ ਵਗੈਰਾ ਦਾ ਕੰਮ ਕਰਾਉਣਾ ਜਾਂ ਫਿਰ ਕੋਈ ਫੀਚਰ ਐਡ ਕਰਾਉਣਾ ਗੱਡੀ ਦੇ ਵਿੱਚ, ਜਿਵੇਂ ਜਿਵੇਂ ਕਿ ਮੋਡੀਫਿਕੇਸ਼ਨਸ ਵਗੈਰਾ ਹੁੰਦੀਆਂ, ਉਹ ਹੁੰਦੀਆਂ ਕਰੋਲ ਬਾਗ ਦੇ ਦੂਜੇ ਸਾਈਡ ਤੇ। ਇਹ ਵੀ ਮਾਰਕੀਟ ਜੋ ਹੈ ਇਹ ਕਰੋਲ ਬਾਗ ਦੇ ਵਿੱਚ ਹੀ ਹੈ ਤੇ ਇਹਨੂੰ ਕਹਿੰਦੇ ਆ Maharana Pratap Road ਤੇ ਸਾਈ ਮੰਦਿਰ ਦੇ ਨੇੜੇ ਵਾਲੀ ਸ਼ਾਪ ਹੈ ਜਿੱਥੋਂ ਆਪਾਂ ਕੰਮ ਕਰਾਉਣ ਜਾ ਰਹੇ ਹਾਂ ਤੇ ਖਾਲਸਾ ਕਾਲਜ ਦੇ ਨੇੜੇ ਪੈ ਜਾਂਦਾ। ਐਡਰੈਸ ਮੈਂ ਦੱਸਤਾ, ਬਾਕੀ ਐਡਰੈਸ ਮੈਂ ਮੈਂਸ਼ਨ ਕਰ ਦੂੰਗਾ ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਮਕੈਨਿਕ ਦਾ ਨੰਬਰ ਵੀ ਮੈਂ ਉੱਥੇ ਪਾ ਦੂੰਗਾ, ਜੇ ਕਿਸੇ ਨੇ ਕੁਝ ਕਰਾਉਣਾ ਹੋਵੇ ਤਾਂ ਉੱਥੋਂ ਜਾ ਕੇ ਕਰਾ ਸਕਦੇ ਹੋ। ਸੋ ਗਾਈਜ਼, ਇਹ ਸੀ ਇਸ ਮਾਰਕੀਟ ਦੀ ਇਨਫੋਰਮੇਸ਼ਨ। ਸੋ ਆਓ ਆਪਾਂ ਅੱਗੇ ਵੀਡੀਓ ਦੇਖਦੇ ਹਾਂ। ਜੇ ਤੁਹਾਨੂੰ ਵੈਲਿਊਬਲ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਇਓ।
ਮੇਨ ਪ੍ਰੋਬਲਮ ਹੱਥ ਆ ਗਈ ਆ ਕਿ ਇਗਨੀਸ਼ਨ ਕੋਇਲ ਇੱਕ ਜਿਹੜੀ ਸੀ ਉਹ ਥੋੜੀ ਖਰਾਬ ਸੀਗੀ ਤੇ ਉਹਨਾਂ ਨੇ ਉਹ ਥੋੜੀ ਚੈੱਕ ਕਰਕੇ ਦੇਖੀ ਤੇ ਉਹ ਨਾਲ ਹੀ ਟੁੱਟ ਗਈ। ਸੋ ਹੁਣ ਇਗਨੀਸ਼ਨ ਕੋਇਲ ਉਹ ਚੇਂਜ ਹੋ ਜੂਗੀ, ਸਪਾਰਕ ਪਲੱਗ ਚੇਂਜ ਹੋ ਜਾਣਗੇ ਤੇ ਉਸ ਤੋਂ ਬਾਅਦ ਦੇਖਦੇ ਆ ਜੇ ਕੋਈ ਹੋਰ ਪ੍ਰੋਬਲਮ ਹੁੰਦੀ ਆ ਤਾਂ ਫਿਰ ਉਹ ਵੀ ਕਰਾਉਂਦੇ ਆ। ਬਹੁਤ ਜ਼ਿਆਦਾ ਗਰਮੀ ਆ ਅੱਜ ਦਿੱਲੀ ਦੇ ਵਿੱਚ ਤੇ ਇੱਥੇ ਤੁਸੀਂ ਦੇਖ ਹੀ ਸਕਦੇ ਹੋ ਤਰਤਾਲੀ ਡਿਗਰੀ ਟੈਂਪਰੇਚਰ ਹੈ। ਆਪਦੇ ਆਪ ਨੂੰ ਬਚਾ ਕੇ ਰੱਖੋ, ਪਾਣੀ ਪੂਣੀ ਪੀਓ, ਡੀਹਾਈਡਰੇਸ਼ਨ ਤੋਂ ਬਚੋ, ਕੀਪ ਯੋਰਸੈਲਫ ਹਾਈਡਰੇਟਡ।
ਸੋ ਗਾਇਜ਼, ਇਹ ਹੈ ਉਹ ਵਾਲੀ ਇਗਨੀਸ਼ਨ ਕੋਇਲ ਜੋ ਕਿ ਖਰਾਬ ਹੋ ਗਈ ਹੈ। ਇਸ ਪਾਰਟ ਤੋਂ ਤੁਸੀਂ ਦੇਖ ਸਕਦੇ ਹੋ, ਇਟਸ ਇਹ ਵਾਲੀ ਸੜ ਗਈ ਸੀ, ਸ਼ੌਕ ਹੋ ਗਈ ਸੀ ਤੇ ਜਿਹਦੇ ਕਰਕੇ ਜਰਕਿੰਗ ਦੀ ਪ੍ਰੋਬਲਮ ਆ ਰਹੀ ਸੀ। ਐਂਡ ਅੰਦਰ ਦੇਖ ਸਕਦੇ ਹੋ, ਇਹ ਬਹੁਤ ਈਜ਼ੀਲੀ ਟੁੱਟ ਗਈ। ਜਦੋਂ ਉਹਨਾਂ ਨੇ ਫੜ ਕੇ ਦੇਖੀ ਤਾਂ ਬਹੁਤ ਈਜ਼ੀਲੀ ਟੁੱਟ ਗਈ ਕਿਉਂਕਿ ਸ਼ੌਕ ਹੋ ਚੁੱਕੀ ਸੀ। ਸੋ ਇਹ ਵਾਲੀ ਰਿਪਲੇਸ ਹੋ ਚੁੱਕੀ ਹੈ। ਹੁਣ ਵਾਰੀ ਹੈ ਥੋੜੀ ਜਿਹੀ ਥਰੋਟਲ ਬਾਡੀ ਦੀ। ਸੋ ਉਹ ਜੋ ਮੇਨ ਮਕੈਨਿਕ ਆ, ਉਹ ਆ ਕੇ ਦੇਖਣਗੇ। ਸੋ ਗਾਇਜ਼, ਇਹਦੇ ਬੈਰਿੰਗ ਦੇ ਵਿੱਚ ਪ੍ਰੋਬਲਮ ਸੀ, ਜਿਹਦੇ ਕਰਕੇ ਕੈਬਿਨ ਦੇ ਵਿੱਚ ਹਮਿੰਗ ਸਾਊਂਡ ਆਉਂਦੀ ਸੀ, ਜਸਟ ਬੈਰਿੰਗ ਦੀ ਪ੍ਰੋਬਲਮ ਕਰਕੇ। ਸੋ ਹੁਣ ਬੈਰਿੰਗ ਚੇਂਜ ਕੀਤਾ ਜਾ ਰਿਹਾ ਤਾਂ ਜੋ ਉਹ ਵਾਲੀ ਆਵਾਜ਼ ਨਾ ਆਏ। ਬੈਰਿੰਗ ਵਗੈਰਾ ਲੱਗ ਗਿਆ ਤੇ ਇਸ ਤੋਂ ਬਾਅਦ ਲੱਗੂਗਾ ਵੀਲ। ਵੀਲ ਤੋਂ ਬਾਅਦ ਆਪਾਂ ਜਾਣ ਲਈ ਤਿਆਰ ਹੋ ਜਾਵਾਂਗੇ। I think ਹੁਣ ਆਪਾਂ ਨੂੰ ਵੀਡੀਓ ਐਂਡ ਕਰਨੀ ਚਾਹੀਦੀ ਹੈ ਕਿਉਂਕਿ, ਵੇਟ, ਦੱਸਦਾ, ਕਿਉਂਕਿ ਹੁਣ ਹੋ ਰਿਹਾ ਹਨੇਰਾ ਤੇ ਹਨੇਰੇ ਦੇ ਵਿੱਚ ਸ਼ੂਟ ਕਰਨਾ ਥੋੜਾ ਜਿਹਾ ਔਖਾ ਹੋ ਜਾਊਗਾ। ਮੇਰੀ ਕਾਰ ਦੇ ਵਿੱਚ ਲਾਈਟਿੰਗ ਕੰਡੀਸ਼ਨਸ ਕਾਰ ਦੇ ਅੰਦਰ ਇੰਨੀਆਂ ਜ਼ਿਆਦਾ ਸਹੀ ਨਹੀਂ ਹੈ ਕਿ ਆਪਾਂ ਹੋਰ ਸ਼ੂਟ ਕਰ ਸਕੀਏ। ਸੋ ਜਿੰਨਾ ਕੁ ਡੇ ਲਾਈਟ ਹੈਗਾ, ਉਨੇ ਕੁ ਡੇ ਲਾਈਟ ਦਾ ਆਪਾਂ ਫਾਇਦਾ ਲਈਏ। ਸੋ ਦਾ ਨੈਕਸਟ ਥਿੰਗ ਹੈਗੀ ਹੈ ਹੈਗੀ ਹੈ ਹੈਗੀ ਹੈ ਹੈਗੀ ਹੈ ਸੋ ਦਾ ਨੈਕਸਟ ਥਿੰਗ, ਸੋ ਆਪਾਂ ਵੀਡੀਓ ਐਂਡ ਕਰ ਰਹੇ ਹਾਂ। ਸੋ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਤਾਂ ਕਿ ਜੇ ਉਹ ਐਵੇਂ ਦੀ ਕੋਈ ਪ੍ਰੋਬਲਮ ਫੇਸ ਕਰ ਰਿਹਾ ਤਾਂ ਉਹਨਾਂ ਨੂੰ ਥੋੜੀ ਹੈਲਪ ਮਿਲ ਜੇ। ਸੋ ਇਹੀ ਸੀ। Thank you so much for watching. Take care of yourself, take care of your family, friends, take care of everybody you know. So I have to ask someone ਕਿ ਕਿੱਧਰ ਦੀ ਹੈ parking. So take care, tata, bye bye.